ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਪਿੰਡ 21H ਦੇ ਵਿੱਚੋਂ ਹੈ। ਨੇੜੇ ਦੇ ਕੇਸਰੀ ਸਿੰਘਪੁਰਾ ਮੰਡੀ ਰਹਿ ਜਾਂਦੀ ਹੈ, ਕਰਨਪੁਰ ਵੀ ਇੱਥੋਂ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਮੇਰੀ ਇਹ ਵੀ ਵੀਡੀਓ ਜਿਹੜੀ ਉਹ ਚੌਥੀ ਸ਼ਾਇਦ ਮੈਂ ਬਣਾ ਰਿਹਾ ਇੱਥੋਂ। ਮੈਨੂੰ ਖਾਸ ਚੀਜ਼ ਇਹ ਲੱਗਦੀ ਹੁੰਦੀ ਆ ਵੀ ਇਹ ਇੱਕ ਵਧੀਆ ਤਰੀਕਾ ਹੈ ਵਪਾਰ ਕਰਨ ਦਾ ਵੀ ਜਿਹੜਾ ਰੇਟ ਕਿਰਾਏ ਦੀ ਗੱਲ ਹੈ ਜਿਹੜੀ ਉਹ ਵਿੱਚ ਹੀ ਹੋ ਜਾਂਦੀ ਹੈ, ਕਿਉਂਕਿ ਸਾਡੇ ਬਹੁਤੇ ਥਾਵਾਂ ਤੇ ਦਿੱਕਤ ਕੀ ਆਉਂਦੀ ਹੈ ਵੀ ਅਸੀਂ ਜਦੋਂ ਰੇਟ ਸੁਣਦੇ ਆ ਤਾਂ ਸਾਨੂੰ ਇਹ ਲੱਗਦਾ ਵੀ ਸਾਡਾ ਕਿਰਾਇਆ ਜਿਹੜਾ ਗੱਡੀ ਟਰਾਂਸਪੋਰਟ ਦਾ ਕਿਰਾਇਆ 5-4 ਹਜ਼ਾਰ ਤੋਂ ਪੈ ਜਾਣਾ, ਤਾਂ ਸੌਦਾ ਕਰਨ 'ਚ ਦਿੱਕਤ ਆਉਂਦੀ ਹੈ। ਪਰ ਇੱਥੇ ਜਿਹੜੇ ਰੇਟ ਦੱਸੇ ਜਾਂਦੇ ਉਹ ਘਰ ਪਹੁੰਚਦੇ ਹੁੰਦੇ ਆ 500 ਕਿਲੋਮੀਟਰ ਤੱਕ। ਤੇ ਜੇ 500 ਕਿਲੋਮੀਟਰ ਨੂੰ ਸਮਝ ਗਏ ਤੇ ਜ਼ਿਲ੍ਹਾ ਸ੍ਰੀ ਗੰਗਾਨਗਰ ਨੂੰ ਦੇਖ ਲਈਏ ਤਾਂ ਮੇਰੇ ਹਿਸਾਬ 'ਚ ਪੂਰਾ ਪੰਜਾਬ ਕਵਰ ਹੋ ਜਾਂਦਾ। ਇਸ ਵੀਡੀਓ 'ਚ 6 ਗਾਵਾਂ ਬਾਈ ਕੋਲ ਆਪਾਂ ਦੇਖਣੀਆਂ, ਡਿਟੇਲ 'ਚ ਗੱਲਬਾਤ ਹੋਊਗੀ, ਤੋਰ ਕੇ ਪਸ਼ੂ ਦਿਖਾ ਦੂੰਗਾ। ਜਿਹੜੀ ਗਾਂ ਜੱਚ ਗਈ ਰੇਟ ਘਰ ਪਹੁੰਚਦਾ, ਜਿੱਥੇ ਤੁਸੀਂ ਬੈਠੇ ਹੋ ਤੁਹਾਡੇ ਘਰ ਤੱਕ ਉਸ ਰੇਟ 'ਚ ਗਾਂ ਪਹੁੰਚਣੀ ਹੈ। ਪਰ ਇੱਕ ਬੇਨਤੀ ਹੈ ਵੀ ਗਾਂ ਖਰੀਦਣ ਲਈ ਇੱਥੇ ਆਪ ਜ਼ਰੂਰ ਚੱਲ ਕੇ ਆਇਓ, ਕਿਉਂਕਿ ਤੁਸੀਂ ਸਾਹ ਵਾਲੀ ਚੀਜ਼ ਖਰੀਦਣੀ ਹੈ। ਦੂਜੀ ਗੱਲ, ਸਾਹਮਣੇ ਖੜ ਕੇ ਕਿਸੇ ਨੂੰ ਕਿਹੜੀ ਗਾਂ ਪਸੰਦ ਆਊਗੀ, ਕਿਸੇ ਨੂੰ ਕਿਹੜੀ ਗੱਲ। ਘਰ ਦੇ ਵਿੱਚ ਜੇ ਚਾਰ ਜੀ ਹੈ ਤਾਂ ਚਾਰਾਂ ਦੀ ਰਾਏ ਸੇਮ ਨਹੀਂ ਕਦੇ ਵੀ ਹੋ ਸਕਦੀ। ਚੁਆਇਸ ਹਰੇਕ ਦੀ ਆਪੋ ਆਪਣੀ ਹੁੰਦੀ ਹੈ। ਸੋ ਆਪਦੀ ਪਸੰਦ ਦੀ ਗਾਂ ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ ਆਪਾਂ। ਹਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਵਿੰਦਰ ਬਾਈ, ਵੈਸੇ ਮੈਂ ਮਨਜੀਤ ਬਾਈ ਤੋਂ ਵੀ ਇਹ ਕੁਐਸਚਨ ਪੁੱਛਿਆ ਸੀ ਵੀ ਪੰਜਾਬ ਦੇ ਭਰਾ ਫੋਨ ਲਾਉਂਦੇ ਆ, ਰਿਸਪੌਂਸ ਸਹੀ ਆ ਜਾਂਦਾ?
ਹਾਂਜੀ ਹਾਂਜੀ, ਬਹੁਤ ਵਧੀਆ ਆਉਂਦਾ ਜੀ।
ਠੀਕ ਹੈ। ਅੱਛਾ ਬਾਈ, ਅੱਜ ਆਪਣੇ ਕੋਲ 6 ਗਾਵਾਂ ਹੈ।
ਹਾਂਜੀ ਜੀ।
ਪਹਿਲੇ ਨੰਬਰ ਤੇ ਗਾਂ ਜਿਹਦੇ ਨਾਲ ਜਿਹੜਾ ਸਾਹੀਵਾਲ ਕ੍ਰਾਸ ਵੱਛੀ ਦਿਸਦੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ ਭਾਜੀ। ਇਹ ਦੂਜਾ ਸੂਆ ਜਗਜੀਤ ਬਾਈ।
ਅੱਜ ਦਿਨ ਕਿੰਨੇ ਹੋਏ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ ਜਗਜੀਤ ਬਾਈ।
ਕਿੰਨਾ ਦੁੱਧ ਹੋਊਗਾ ਹੁਣ?
ਹੁਣ ਹੈਗਾ ਕੋਈ 22-23 ਕਿਲੋ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ 97,000 ਰੁਪਏ ਘਰ ਪਹੁੰਚ ਹੈ ਜੀ।
97,000।
ਹਾਂਜੀ ਹਾਂਜੀ।
ਖੋਲ ਲਓ ਬਾਈ ਇਹਨੂੰ। 97,000 ਚ ਘਰੇ ਪਹੁੰਚ ਜੂਗੀ।
ਜਾ ਕੇ ਬੱਚਾ ਨਹੀਂ ਨਿਕਲੇਗਾ।
ਦੁੱਧ 22-23 ਕਿਲੋ ਚੌਥੇ ਪੰਜਵੇਂ ਦਿਨ ਹੈ। ਤੁਸੀਂ ਫਾਈਨਲ ਦੁੱਧ ਵੀ ਇਹਦਾ 25 ਕਿਲੋ ਮੰਨ ਕੇ ਚੱਲੋ ਜਾਂ 20 ਤੋਂ ਬਾਹਰ ਵੀ ਮੰਨ ਕੇ ਚੱਲੋ, ਤਾਂ ਵੀ ਇਹ ਗਾਂ ਤੁਹਾਨੂੰ ਫਾਇਦੇਮੰਦ ਰਹੂਗੀ।
ਵੱਡੀ ਵੱਡੀ ਬਹੁਤ ਹੈ ਜਗਜੀਤ ਬਾਈ।
ਇਸ ਪੱਖ ਤੋਂ ਵੀ ਇਹਨੇ ਗਰਮੀ ਨਹੀਂ ਬਹੁਤੀ ਮਨਾਉਣੀ। ਹਵਾਨੇ ਦੀ ਕੁਆਲਿਟੀ ਬੜੀ ਚੰਗੀ ਹੈ ਦੋਸਤੋ। ਬਾਕੀ ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਜੱਜਮੈਂਟ ਕਰ ਸਕਦੇ ਹੋ। ਦੋਨਾਂ ਪਾਸਿਆਂ ਤੇ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਬੜੀਆਂ ਸੋਹਣੀਆਂ ਦਿਸਦੀਆਂ। ਸਟਰਕਚਰ ਫੇਰ ਦੇਖ ਲਓ ਦੋਸਤੋ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ।
ਸੋ ਮੈਂ ਨਾੜਾਂ ਦੀ ਗੱਲ ਕੀਤੀ ਹਵਾਨੇ ਤੇ ਦੋਸਤੋ, ਇਸ ਸਾਈਡ ਤੇ ਦੇਖ ਲਓ ਤੁਸੀਂ, 97,000 ਚ ਤੁਹਾਡੇ ਘਰ ਤੱਕ ਦੀ ਪਹੁੰਚ ਇਸ ਗਾਂ ਦੀ ਹੋ ਜਾਣੀ ਹੈ।
ਜਗਜੀਤ ਬਾਈ, 25 ਕਿਲੋ ਆਪਾਂ ਬਾਹਲਾ ਕਹਿੰਦੇ ਨਹੀਂ, ਵਧੀਆ ਸੇਵਾ ਬਈ, ਬੰਦਾ ਕੋਈ ਕੇਅਰ ਆ ਲੈ ਗਿਆ, 25 ਕਿਲੋ ਵੱਛੀ ਦੁੱਧ ਆਰਾਮ ਨਾਲ ਪਾ ਦੂਗੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਗਾਂ ਪਹਿਲੇ ਨੰਬਰ ਤੇ।
ਹਾਂਜੀ।
ਲਿਆਓ ਵੀਰੇ ਵਾਪਸ, ਬੰਦ ਫਿਕਸ ਜਿਹਾ ਹਵਾਨਾ ਦੋਸਤੋ, ਸੋਹਣਾ ਢਾਂਚਾ ਗਾਂ ਦਾ, ਬਾਕੀ ਰੇਟ ਤੁਹਾਨੂੰ ਜਚਣਾ ਚਾਹੀਦਾ।
ਪਿੱਛੋਂ ਤਾਂ ਕਿਆ ਕਰਤਾ ਬੱਚੀ।
ਸੋ ਹਵਾਨਾ ਫੇਰ ਤੁਸੀਂ ਇਹਦਾ ਦੇਖ ਸਕਦੇ ਹੋ। 22-23 ਕਿਲੋ ਦੁੱਧ ਤੇ ਇਸ ਟਾਈਮ ਚੱਲਦੀ ਹੈ। ਰਿਹਾਇਸ਼ ਦਾ ਪ੍ਰਬੰਧ ਹੈਗਾ ਜੇ ਕੋਈ ਵੀਰ ਆਉਣਾ ਚਾਹੁੰਦਾ। ਇਹ ਨਾ ਸੋਚੋ ਵੀ ਰਾਜਸਥਾਨ ਜਾ ਰਹੇ ਆ, ਸ਼ਾਇਦ ਵਾਟ ਬਹੁਤ ਹੋਊਗੀ, ਨਾ ਮੁੜਿਆ ਗਿਆ ਤਾਂ ਰਵਾਂਗੇ ਕਿੱਥੇ। ਇਹ ਭਰਾ ਵਪਾਰ ਪੁਰਾਣਾ ਕਰਦੇ ਆ, ਤੁਸੀਂ ਰੁੱਕ ਕੇ ਦੁੱਧ ਚੋ ਸਕਦੇ ਹੋ ਇਹਨਾਂ ਗਾਵਾਂ ਦਾ ਜਿਹੜੀਆਂ ਤੁਹਾਨੂੰ ਅਸੀਂ ਦਿਖਾਉਣੀਆਂ ਵੀਡੀਓ ਦੇ ਵਿੱਚ। ਹਰਵਿੰਦਰ ਬਾਈ, ਰਿਹਾਇਸ਼ ਦਾ ਪ੍ਰਬੰਧ ਹੈ ਨਾ ਜੇ ਕੋਈ?
ਸਾਰਾ ਸਾਰਾ ਕੁਝ ਜੀ, ਸਾਰਾ ਕੁਝ ਜੀ।
ਓਕੇ। 2 ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ?
ਇਹ ਵੀ ਦੂਜਾ ਸੂਏ ਬੈਠ ਸੂਈ ਹੈ ਜਗਜੀਤ ਬਾਈ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜਗਜੀਤ ਬਾਈ 12-13 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਹੋਊਗਾ?
ਇਹਦੇ ਹੈਗਾ ਕੋਈ 15-16 ਕਿਲੋ ਦੋ ਟਾਈਮਾਂ ਦਾ ਜੀ।
ਠੀਕ ਹੈ, ਕੀ ਕੀਮਤ ਰਹੂਗੀ ਇਹਦੀ?
ਇਹਦੀ ਕੀਮਤ ਹੈ ਇਹ 64,000 ਰੁਪਇਆ ਜੀ, ਘਰ ਪਹੁੰਚ।
64,000।
ਹਾਂਜੀ, ਬਾਹਲੀ ਚੰਗੀ ਹੈ ਜੀ, ਬਿਰਕੈਰ ਸਾਰ ਫਾਰਮ ਦੀ ਵੱਛੀ ਹੈ, ਪੂਰਾ ਆਪਾਂ ਰਿਕਾਰਡ ਦਿੱਤਾ ਜੀ।
ਵੱਛੀ ਹੈ ਇਹਦੇ ਨਾਲ ਵੀ? ਅੱਛਾ, ਠੀਕ ਹੈ ਦੋਸਤੋ, ਵੱਛੀ ਦੇਖ ਲਓ, ਲਾਲ ਚਿੱਟੇ ਡੱਬ ਹੈ, ਬੜੀ ਸੋਹਣੀ ਵੱਛੀ ਹੈ, ਬਹੁਤ ਸੋਹਣੀ ਵੱਛੀ ਹੈ।
ਉਹਨਾਂ ਚੋਇਆ ਸਾਰਾ, ਵੱਛੀ ਨੂੰ ਦੁੱਧ ਪਿਆ ਤਾਂ ਇਹ ਵੱਛੀ ਤਾਂ ਤਕੜੀ ਤਾਂ ਹੈ ਜੀ। ਆਪਾਂ 14-15 ਦਿਨ ਦੀ ਕਹਿੰਦੇ, ਵੱਛੀ ਨੂੰ ਦੁੱਧ ਬਹੁਤ ਪਿਆ ਉਹਨਾਂ ਨੇ ਕਿੰਨਾ ਤੋਂ ਲਈਏ, ਘਰੇਲੂ ਬੰਦਿਆਂ ਤੋਂ ਕੋਈ ਮਜਬੂਰੀ ਕਰਕੇ ਅਗਲਿਆਂ ਨੂੰ ਵੇਚਣੀ ਪੈ ਗਈ ਜੀ।
ਠੀਕ ਹੈ, ਓਕੇ, ਚਲੋ ਖੋਲੀ ਬਾਈ ਨੂੰ। ਸੋ ਦੋਸਤੋ, 64,000 ਚ ਇਹ ਗਾਂ ਘਰੇ ਪਹੁੰਚ ਜੂ ਤੇ ਮੈਂ ਇਹ ਗੱਲ ਸ਼ੋਰ ਹੋ ਕੇ ਕਹਿ ਸਕਦਾ ਵੀ ਜੇ ਵੱਛੀ ਦੀ ਕੱਲੀ ਦੀ ਫੋਟੋ ਪਾ ਦਈਏ, ਇੰਨੀ ਕੁ ਸੋਹਣੀ ਵੱਛੀ ਹੈ ਤੇ ਤੁਸੀਂ ਇਹ ਚੰਗੀ ਕੀਮਤ ਤੇ ਖਰੀਦ ਲਓਗੇ। ਪਰ ਗਾਂ ਦੇ ਨਾਲ ਮਿਲ ਰਹੀ ਹੈ ਤੇ ਗਾਂ ਥੱਲੇ ਦੁੱਧ 14-15 ਕਿਲੋ ਇਸ ਟਾਈਮ ਹੈਗਾ। ਥਣ ਹੱਥੀ ਚੁਆਈ ਵਾਲਾ, ਹਵਾਨਾ ਫਿਕਸ ਹੈ। ਵੱਛੀ ਨੂੰ ਦੁੱਧ ਚੰਗਾ ਛੱਡਿਆ ਬਾਈ ਹੋਰਿਆਂ ਨੇ, ਕਿਉਂਕਿ ਰੰਗ ਸੋਹਣੇ ਦੀ ਵੱਛੀ ਆ ਗਈ, ਲਾਲ ਚਿੱਟੇ ਡੱਬ ਦੀ ਮੰਗ ਰਹਿੰਦੀ ਹੈ। ਲਿਆ ਵੀਰੇ ਘੁਮਾ ਲਾ।
ਉਹਨਾਂ ਆਪਾਂ ਲਈ ਨਾ ਜਗਜੀਤ, ਉਹਨਾਂ ਦੱਸਤਾ, ਕਹਿੰਦੇ ਵਿਰਕੈਰ ਸਾਰ ਫਾਰਮ ਦਾ ਟੀਕਾ ਰਖਾਇਆ ਹੋਇਆ ਸੀਗਾ ਜੀ।
ਓਕੇ, ਠੀਕ ਹੈ,
ਆਪਾਂ ਸਾਰਾ ਸਟਰਾ ਸਾਰਾ ਕੁਝ ਉਹਨਾਂ ਨੇ ਦਿਖਾਤਾ ਸੀਗਾ ਜੀ।
ਠੀਕ ਹੈ। ਸੋ ਇਹ ਗਾਂ ਤੇ ਨਾਲ ਇਹਦੇ ਵੱਛੀ। ਵੈਸੇ ਇਦਾਂ ਦੀ ਗਾਂ ਵੀ ਇਹ ਤੋਂ ਭਾਵੇਂ ਤੁਸੀਂ ਜਰਸੀ ਨਸਲ ਦੇ ਬੱਚੇ ਲੈ ਲਓ, ਜਰਸੀ 'ਚ ਵੀ ਬੱਚੇ ਸੋਹਣੇ ਪਾਊਗੀ ਗਾਂ।
ਆਪਾਂ ਵੱਛੀ ਕੱਲੀ ਬਾਹਰ ਕੱਢ ਕੇ ਦਿਖਾਉਂਦੇ ਜਗਜੀਤ।
ਲਿਆਓ ਜੀ ਵੱਛੀ ਦੋਸਤੋ, ਤੁਹਾਨੂੰ ਨਾਲ ਜ਼ਰੂਰ ਦਿਖਾ ਦਈਏ ਇੱਕ ਵਾਰ। ਵੇਖੋ ਵੱਛੀ। ਸੋ ਦੇਖ ਲਓ ਦੋਸਤੋ, ਇਹ ਚੰਗੀ ਸੰਭੀ ਹੋਈ ਵੱਛੀ। ਠੀਕ ਹੈ ਬਾਈ, ਬੰਨ ਦਿਓ ਹਰਵਿੰਦਰ ਬਾਈ। ਉਹ ਸੋਹਣੀ ਵੱਛੀ ਹੈ ਦੋਸਤੋ ਨਾਲ ਇਹਦੇ। ਇਹ ਤੋਂ ਬਾਅਦ ਚ ਇੱਕ ਗਾਂ ਵੱਛੇ ਵਾਲੀ ਦਿਖਾਉਣੇ ਆ ਤੁਹਾਨੂੰ, 3 ਨੰਬਰ ਦੇ ਉੱਤੇ ਬੱਧੀ ਦੀ ਹੈ। ਹਰਵਿੰਦਰ ਬਾਈ, ਜਿਹੜੀ 3 ਨੰਬਰ ਤੇ ਗਾਂ, ਕਿੰਨਵਾਂ ਸੂਆ?
ਹਾਂਜੀ ਜਗਜੀਤ, ਇਹ ਦੂਜਾ ਸੂਆ ਜੀ, ਅੱਜ ਤੀਜਾ ਦਿਨ ਹੀ ਹੈ ਸੂਈ ਨੂੰ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੁਣ ਹੋ ਸਕਦਾ?
ਹੈਗਾ ਕੋਈ ਜਗਜੀਤ 28 18 ਕਿਲੋ ਹੈਗਾ ਜੀ।
18 ਕਿਲੋ ਹੈਗਾ।
ਹਾਂਜੀ,
ਕੀ ਰੇਟ ਰਹੂਗਾ ਇਹਦਾ?
ਇਹਦਾ ਹੈਗਾ 85,000 ਪਹੁੰਚ ਹੈ ਜੀ।
ਠੀਕ ਹੈ, ਲੈ ਬਾਈ, 85,000 ਚ ਚੰਗੇ ਥਣ ਹਵਾਨੇ ਦੀ ਗਾਂ ਦੀ ਪਹੁੰਚ ਹੋ ਜੂਗੀ ਘਰੇ। ਹੱਥੀ ਚੁਆਈ ਵਾਲਾ ਥਣ ਤੇ ਥਣ ਬਿਲਕੁਲ ਥੱਲੇ ਨੂੰ ਸਿੱਧੇ ਆ।
ਢਾਂਚਾ ਤੁਸੀਂ ਇਹਦਾ ਵੀਡੀਓ ਚੋਂ ਦੇਖ ਸਕਦੇ।
ਮੂੰਹ ਚੋਂ 6 ਦੰਦ ਦੀ ਬੱਚੀ ਹੈ ਜੀ, ਦੂਜਾ ਸੂਆ ਜੀ।
ਠੀਕ ਹੈ, 6 ਦੰਦ, ਦੂਜਾ ਸੂਆ, ਦਰਮਿਆਨੇ ਕੱਦ 'ਚ ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ ਹਵਾਨਾ। ਐਂ ਘੁਮਾਇਓ ਜੀ ਬਾਈ। ਸੋ ਢਾਂਚਾ ਦੇਖ ਲਓ ਦੋਸਤੋ, ਬੱਚਿਆਂ ਦੀ ਖਿੱਚ ਹੁੰਦੀ ਹੈ ਤਾਜ਼ੀਆਂ ਗਾਵਾਂ ਨੂੰ, ਤਾਂ ਉਧਰ ਨੂੰ ਇਹ ਜਾਣਾ ਚਾਹੁੰਦੀ ਹੈ। ਠੀਕ ਹੈ ਬਾਈ, ਲੈ ਚੱਲੋ। ਸੋ ਬੱਚੇ ਦੀ ਖਿੱਚ ਦੋਸਤੋ, ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਰੱਬ ਦੇ ਜੀ ਹੈ, ਇਹਨਾਂ 'ਚ ਵੀ ਮਾਂ ਦੀ ਮਮਤਾ ਹੈ ਤੇ ਤਾਂ ਹੀ ਬੱਚੇ ਦੀ ਖਿੱਚ ਪਸ਼ੂ ਕਰਦਾ। ਅੱਗੋਂ ਵੀ ਹਵਾਨਾ ਚੰਗਾ, ਪਿਛਾਂਹ ਵੀ ਚੰਗਾ। ਲਿਆਓ ਵਾਪਸ। ਸੋ ਦੇ ਤਾਂ ਇਸ ਵਾਰ ਕਰਮ ਵਾਲੀ ਨੇ ਵੱਛਾ ਦਿੱਤਾ, ਜੇ ਵੱਛੀ ਹੁੰਦੀ ਤਾਂ ਫਿਰ ਗੱਲਾਂ ਕੁਛ ਹੋਰ ਹੀ ਹੋਣੀਆਂ ਸੀ। ਸੋ ਬਹੁਤ ਸੋਹਣੀ ਗਾਂ ਦੋਸਤੋ, 85,000 ਦੇ ਵਿੱਚ ਘਰ ਪਹੁੰਚ ਬਾਈ ਜੀ ਹੋਰਾਂ ਨੇ ਦੱਸੀ ਹੈ। ਹੱਥੀਂ ਚੁਆਈ ਵਾਲਾ ਥਣ ਤੇ ਸੋਹਣਾ ਹਵਾਨਾ, ਅੱਗੋਂ ਹਵਾਨਾ ਜ਼ਿਆਦਾ ਚੰਗਾ ਦਿਸਦਾ, ਪਿਛਾਂਹ ਵੀ ਹਵਾਨਾ ਸੋਹਣਾ।
8 ਨੰਬਰ ਤੇ।
ਜਿਹੜੀ 4 ਨੰਬਰ ਤੇ ਬਾਈ ਜੀ ਗਾਂ ਖੋਲ ਰਹੇ ਆ।
ਇਹ ਜਗਜੀਤ ਬਾਈ ਦੂਜਾ ਸੂਆ, ਇਹ ਵੀ ਸੂਈ ਹੋਈ ਆ।
ਠੀਕ ਹੈ,
ਹਾਂਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਹੀ ਹੈ ਜੀ ਇਹ ਸੂਈ ਨੂੰ।
ਵੱਛੀ ਇਹਦੇ ਨਾਲ ਵੀ ਮੇਰੇ ਖਿਆਲ।
ਇਹਦੇ ਮਗਰ ਵੀ ਬੱਚੀ ਹੈ ਜਗਜੀਤ ਬਾਈ।
ਠੀਕ ਹੈ, ਅੱਛਾ ਕੀ ਰੇਟ ਰਹਿਣਾ ਇਹਦਾ?
ਇਹਦਾ ਜਗਜੀਤ ਬਾਈ 70,000 ਰੁਪਏ ਪਹੁੰਚ ਹੈ ਜੀ।
70,000 ਚ ਪਹੁੰਚ ਹੋ ਜੂਗੀ।
ਹਾਂਜੀ,
ਓਕੇ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਚੰਗਾ ਹੈ,
ਬਾਹਲੀ ਚੰਗਾ ਪਸਮਾ ਪਸਮੂ ਲੱਗਿਆ ਹੋਇਆ ਗਾਂ ਜੀ।
ਸਹੀ ਹੈ, ਦਿਸਦੀ ਹੈ।
ਆਪਾਂ ਤਾਂ ਦੱਸਤਾ 70, ਆਪਾਂ ਨੂੰ ਤਾਂ ਗਾਂ ਕਿਹੋ ਜਿਹੀ ਗਾਂ ਆਉਂਦੀ ਆਪਾਂ ਉਹ ਲੰਮੇ ਚੌੜੇ ਵਾਲੇ ਹੈ ਨਹੀਂਗੇ ਜੀ, ਤੇ ਕਿਹੋ ਜਿਹੀ ਆਉਂਦੇ ਆਪਾਂ ਜਾਇਜ਼ ਮਾਰਜਨ ਤੇ ਅਗਲੇ ਨੂੰ ਮਾਲ ਦਿੰਦੇ ਆ ਜੀ।
ਠੀਕ ਹੈ, ਠੀਕ ਹੈ, ਇੱਥੇ ਹੀ ਘੁਮਾ ਲਿਓ ਬਾਈ ਫੇਰ ਇਹਨੂੰ।
ਮਗਰ ਬੱਚੀ ਹੈ ਜੀ,
ਸੋ ਵੱਛੀ ਇਹਦੇ ਸਾਹੀਵਾਲ ਚ ਹੈ, 70,000 ਚ ਘਰ ਪਹੁੰਚ ਹੈ ਦੋਸਤੋ। ਤੋਕੜ ਗਾਂ ਖਰੀਦਣ ਦੀ ਨਹੀਂ ਲੋੜ, ਸੱਜਰ ਖਰੀਦੋ, ਸਾਰਾ ਸਿਆਲ ਚੰਗਾ ਦੁੱਧ ਪਾਓ।
16-17 ਕਿਲੋ ਦੁੱਧ ਹੈਗਾ ਜੀ।
ਠੀਕ ਹੈ, ਸੋਹਣਾ ਦੁੱਧ ਪਾਓ ਦੋਸਤੋ, ਸਟਰਕਚਰ ਉੱਤੋਂ ਬਹੁਤ ਸੋਹਣਾ।
ਆਹ ਪਿੱਛੇ ਦਿਖਾ ਦਿਓ, ਲਾਲੀ ਲੱਗੀ ਹੈ ਵਧੀਆ, ਚੌਥਾ ਪੰਜਵਾਂ ਇਹ ਮੈਰਿਜ ਤੇ ਲੱਗੀ ਨਹੀਂ ਗਾਂ।
ਇੱਕ ਮਿੰਟ ਰੋਕਿਓ ਬਾਈ। ਠੀਕ ਹੈ, ਬੱਚਾ ਲਾਇਓ ਮੂਹਰੇ ਇਹਦੇ ਬਾਈ, ਮੂਹਰੇ ਠੱਲ ਦਿਓ ਬੱਚਾ, ਮੈਂ ਹਵਾਨਾ ਦਿਖਾ ਦਿਆਂ।
ਹਾਂ ਦੇਖੋ।
ਸੋ 70,000 ਚ ਚੰਗੇ ਢਾਂਚੇ ਦੀ ਗਾਂ, ਸੋਹਣਾ ਹਵਾਨਾ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਦੁੱਧ ਜਿਹੜਾ ਤਿਆਰ ਤੁਹਾਨੂੰ ਦੱਸਿਆ ਇਸ ਟਾਈਮ ਹੈਗਾ, ਉਹ ਤੁਸੀਂ ਚੋ ਸਕਦੇ ਹੋ, ਦੋ ਟਾਈਮ ਭਾਵੇਂ ਚੋ ਲਿਓ, ਆ ਕੇ ਦੇਖਣਾ ਪਸ਼ੂ ਨੂੰ ਤੁਹਾਡਾ ਹੱਕ ਹੈ। ਲੈ ਚਲੋ ਬਾਈ। 4 ਨੰਬਰ ਦੇ ਉੱਤੇ ਤੁਹਾਨੂੰ ਇਹ ਦਿਖਾ ਰਹੇ ਸੀ, ਇਹ ਤੋਂ ਬਾਅਦ ਚ ਦੋ ਗਾਵਾਂ ਹੋਰ ਦਿਖਾਉਣੀਆਂ, ਟੋਟਲ 6 ਨਾਗ ਇਸ ਵੀਡੀਓ 'ਚ ਵਿਕਰੀ ਵਾਲੇ ਜਿਹੜੇ ਉਹ ਮੌਜੂਦ ਰਹਿਣਗੇ ਆਪਣੇ ਕੋਲ। ਹਰਵਿੰਦਰ ਬਾਈ, ਇਦੋਂ ਅਗਲੀਆਂ ਤਾਂ ਦੋਨੇ ਗਾਵਾਂ ਮੇਰੇ ਖਿਆਲ 'ਚ ਗੱਭਣ ਹੈ।
ਹਾਂਜੀ ਹਾਂਜੀ ਜਗਜੀਤ ਬਾਈ ਗੱਭਣ ਹੀ ਹੈ।
ਠੀਕ ਹੈ, ਇਹ ਹੁਣ 5 ਨੰਬਰ ਤੇ ਜਿਹੜੀ ਗੱਭਣ ਗਾਂ ਦਿਖਾ ਰਹੇ ਆ, ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਵੈੜ ਸੂੰਦੀ ਹੈ ਜਗਜੀਤ ਬਾਈ, ਇਹ 10-12 ਦਿਨ ਬਾਕੀ ਹੈ ਜੀ।
ਠੀਕ ਹੈ, ਅੱਛਾ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ ਇਹ ਇੱਕ ਜਗਜੀਤ ਬਾਈ ਆਪਾਂ 90,000 ਦੀ ਪਹੁੰਚ ਕਰਾਂਗੇ ਬੱਚੀ ਜੀ।
90,000 ਦੀ। ਠੀਕ ਹੈ, ਖੋਲੋ।
ਮੂੰਹ ਚੋਂ ਦੋ ਹੀ ਦੰਦ ਬੱਚੀ ਹੈ ਜੀ, ਤੇ ਥੋੜੇ ਸਾਹਮਣੇ ਇਹ ਬੱਚੀ ਝੋਲੀ ਝਾਲੀ ਵੇਖੋ, ਬਾਹਲੀ ਚੰਗੀ ਬੱਚੀ।
ਠੀਕ ਹੈ,
ਬੱਚੀ ਪਹਿਲੇ ਸੂਏ ਦੁੱਧ 25 ਕਿਲੋ ਦੇ ਦੂਗੀ ਜੀ ਆਰਾਮ ਨਾਲ।
ਠੀਕ ਹੈ, ਖੋਲੀ ਬਾਈ। ਹੈ ਤਾਂ ਦੋਸਤੋ ਥੋੜਾ ਥੋੜਾ ਕ੍ਰਾਸ ਅੰਗ ਹੈ, ਪਰ ਢਾਂਚਾ ਸੋਹਣਾ ਹੈ ਵੱਛੀ ਦਾ, ਬਿਨਾਂ ਸ਼ੱਕ 90,000 ਦੇ ਵਿੱਚ ਪਹੁੰਚ ਹੋ ਜੂਗੀ।
ਸਟਰਕਚਰ ਸਟਰਕਚਰ ਬਾਹਲਾ ਚੰਗਾ ਬੱਚੀ।
ਦੇਖੋ ਇਹਦੀ ਬਣਤਰ,
ਖੁੱਲੇ, ਬੜੀ ਖੁੱਲੀ ਝੋਲੀ ਦੀ ਵੱਛੀ ਹੈ ਜੀ।
ਥੱਲੋਂ ਝੋਲੀ ਚੰਗੀ ਹੈ, ਹਜੇ ਉਮਰ ਛੋਟੀ ਦੇ ਵਿੱਚ ਹੈ, ਉਸੇ ਹਿਸਾਬ ਤੇ ਇਹਦੀ ਹਾਈਟ ਲੈਂਥ ਹੈ। ਘੁਮਾ ਲਓ ਬਾਈ ਇੱਥੋਂ। ਸੋ ਫੇਰ ਵੱਛੀ ਦੇਖ ਲਓ। ਹਰਵਿੰਦਰ ਬਾਈ, ਜਿਹੜਾ ਇਹ ਆਪਾਂ 90,000 ਚ ਪਹੁੰਚ ਗਿਆ ਹੈ, ਕੋਈ ਹੈ ਗੁੰਜਾਇਸ਼ ਹੋਰ ਜਿਹੜੀ ਕਰ ਸਕਦੇ?
ਹਾਂਜੀ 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 ਜਗਜੀਤ ਭਾਈ, ਗੁੰਜਾਇਸ਼ ਹੈਗੀ ਆ, ਵੱਛੀ ਆਪਾਂ ਪੂਰੇ ਪੂਰੇ ਅਗਲੇ ਨੂੰ ਮਨ ਖੁਸ਼ ਕਰਕੇ ਛੋਟ ਕਰ ਦਾਂਗੇ।
ਠੀਕ ਹੈ,
ਹਾਂਜੀ, 85,000 ਦੀ ਲਾਸਟ ਆਪਾਂ ਵੱਛੀ ਜੱਸ ਨੂੰ ਦੇ ਦਾਂਗੇ ਜੀ।
ਠੀਕ ਹੈ, ਲੈ ਚਲੋ ਬਈ ਅੰਦਰ ਨੂੰ। ਸੋ ਦੋਸਤੋ 85,000 ਚ ਬਾਈ ਕਹਿੰਦਾ ਘਰੇ ਪਹੁੰਚ ਕਰ ਦਿਆਂਗੇ। ਧਿਆਨ ਚ ਰੱਖ ਲਿਓ, ਮੈਂ ਇਹ ਗੱਲ ਤੁਹਾਡੇ ਫੇਰ ਦਿਮਾਗ ਦੇ ਵਿੱਚ ਜ਼ਰੂਰ ਧਿਆਨ ਚ ਜਾਂ ਲਿਆਉਣੀ ਚਾਹੁੰਦਾ ਵੀ ਇਹ ਰੇਟ ਜਿਹੜੇ ਘਰ ਪਹੁੰਚਦੇ ਆ, ਇੱਥੇ ਡਿਮਾਂਡ ਨਹੀਂ ਹੈ, ਸੰਨ ਚ ਕਿਰਾਇਆ ਜਿਹੜਾ ਪੈਣਾ ਉਹ ਬਾਈ ਜੀ ਹੋਰਾਂ ਨੂੰ ਪੈਣਾ। ਹਾਲਾਂਕਿ ਪਸ਼ੂ ਤੁਹਾਨੂੰ ਜਚਣਾ ਚਾਹੀਦਾ, ਪਰ ਇਹ ਰੇਟ ਘਰ ਪਹੁੰਚਦੇ ਆ, ਸੰਨ ਚ ਕਿਰਾਇਆ ਵੀ ਹੈਗਾ। ਇਹ ਤੋਂ ਅੱਗੇ ਬਾਈ ਲਾਸਟ ਉੱਤੇ ਗਾਂ ਦਿਖਾਉਣੇ ਆ।
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈ ਜੂਗੀ?
ਇਹ 20-22 ਦਿਨ ਲੈ ਜੂਗੀ ਜੀ।
ਅੱਛਾ, ਅੱਜ ਦਾ ਰੇਟ ਕੀ ਰਹਿਣਾ ਹਰਵਿੰਦਰ?
ਇਹਦਾ ਇਹ ਅੱਜ ਦਾ ਰੇਟ ਜਗਜੀਤ ਪੂਰੇ 80,000 ਹੈ ਜੀ।
80,000।
ਹਾਂਜੀ।
ਠੀਕ ਹੈ, ਲੈ ਆਈ ਬਾਈ। ਸੋ ਅੱਜ ਦਾ ਰੇਟ 80,000, ਵਜਨ ਫੁੱਲ ਹੈ, ਥਣ ਹੱਥੀ ਚੁਆਈ ਵਾਲੇ ਆ, ਬਾਕੀ ਹਵਾਨਾ ਆਪਾਂ ਤੁਰਦੀ ਤੋਂ ਦੇਖ।
ਇਹਦੇ ਆਪਾਂ ਮਾਨ ਸਨਮਾਨ ਕਰ ਦਾਂਗੇ ਪੂਰਾ ਖੁੱਲ ਕੇ ਅਗਲੇ ਨੂੰ, ਕਿ ਗੱਭਣ ਗਾਂ ਕੋਈ ਵੀ ਲਊਗਾ ਤਾਂ ਦੋਨਾਂ ਵਹਿੜਾਂ ਲਊਗਾ ਗੱਭਣ, ਆਪਾਂ ਕੋਈ ਕੋਈ ਵੀ ਲਵੇ ਆਪਾਂ ਪੂਰਾ ਮਾਨ ਸਨਮਾਨ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਸੋ ਵਜਨ ਫੁੱਲ ਆ ਦੋਸਤੋ, ਹਾਈਟ ਇਹਦੀ ਮੀਡੀਅਮ ਹੀ ਹੈ, ਬਾਹਲਾ ਵੱਡਾ ਕੱਦ ਨਹੀਂ, ਲੰਬਾਈ ਚੰਗੀ ਹੈ, ਵਜਨ ਫੁੱਲ ਹੈ, ਹਵਾਨਾ ਕਾਫੀ ਚੌੜਾ।
ਗਾਂ ਦਾ ਬੋਡੀ ਦੇਖੋ ਜੀ, ਗਾਂ ਦਾ ਵਜਨ ਦੇਖੋ। ਮੋੜ ਲਾ ਇਹ ਗੇਟ ਲਾ ਲੇਗਾ।
ਸੋ ਫੇਰ ਤੁਸੀਂ ਇਹਦਾ ਹਵਾਨਾ ਹੁਣ ਦੇਖ ਲਓ, ਹਜੇ ਦਹਿਣੇ ਗਾਂ ਲੈਂਦੀ ਹੈ ਸੂਣ ਚ। ਹਾਈਟ ਇਹਦੀ ਛੋਟੀ ਮੰਨ ਕੇ ਖਰੀਦਿਓ, ਵਜਨ ਫੁੱਲ ਆ, ਲੰਬਾਈ ਪੂਰੀ ਹੈ, ਹਵਾਨਾ ਫਿਕਸ ਰੱਖੂਗੀ। ਰੇਟ ਜਿਹੜਾ ਉਹ 80,000 ਦੇ ਵਿੱਚ ਘਰ ਪਹੁੰਚਦਾ। ਬੰਦ ਹੋ ਬਾਈ। ਸੋ ਇਹ ਤੁਸੀਂ ਇਹਦੇ ਹਵਾਨੇ ਦਾ ਰੁੱਖ ਹੋਣ ਦਾ ਦੇਖ ਸਕਦੇ ਹੋ। ਸੋ ਇਹ ਗਾਵਾਂ ਦੋਸਤੋ 6 ਸੀ ਅੱਜ ਬਾਈ ਕੋਲ ਵਿਕਾਊ, 6 ਤੁਹਾਨੂੰ ਦਿਖਾਤੀਆਂ, ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।